ਤੇ ਜਿਹੜਾ ਨਸ਼ਾ ਹੁਣ ਇਹ ਪੁਲਿਸ ਫੜਦੀ ਹੈ, ਉਹੀ ਨਸ਼ਾ ਮੁੜ ਕੇ ਵਾਪਸ ਲੋਕਾਂ ਕੋਲੇ ਆ ਜਾਂਦਾ। ਤੇ ਜਿਹੜੇ ਨਸ਼ਾ ਵੇਚਦੇ ਸ਼ਰੇਆਮ, ਤੇ ਕੀ ਉਹਨਾਂ ਦਾ ਪਤਾ ਨਹੀਂ ਪੁਲਿਸ ਨੂੰ ਲੱਗਦਾ?
ਜੀ ਜੀ
ਸਾਰਾ ਪਤਾ ਪੁਲਿਸ ਨੂੰ, ਪਰ ਪੁਲਿਸ ਚਿੱਟੇ ਵਾਲਿਆਂ ਨਾਲ ਮਿਲੀ ਹੋਈ ਹੈ।
ਹੂੰ
ਪਰ ਅੱਠ ਪਰਿਵਾਰ ਹੈ, ਅੱਠਾਂ ਪਰਿਵਾਰਾਂ ਦੇ ਘਰ ਸਾੜ ਤੇ ਜਾਨੀ ਨੁਕਸਾਨ, ਚਾਰ ਪੰਜ ਬੰਦਿਆਂ ਦੇ ਸੱਟਾਂ ਵੀ ਮਾਰੀਆਂ, ਬੱਚੇ ਉਹਨਾਂ ਦੇ ਦੱਸਦੇ ਵੀ ਦਾਖਲ ਹੈ।
ਜੀ।
ਇਹ bhagwant mann ਕਹਿੰਦਾ ਸੀ ਕਾਂਗਰਸ ਮਾੜੀ ਹੈ ਵੀ ਅਸੀਂ ਚੌਵੀ ਘੰਟੇ 'ਚ ਨਸ਼ਾ ਬੰਦ ਕਰਾਂਗੇ। ਪਲਵਿੰਦਰ ਸਿੰਘ ਝੋਟਾ, ਉਹਨੇ ਕਿੰਨਾ ਜ਼ੋਰ ਲਾਇਆ ਵੀ ਨਸ਼ਾ ਬੰਦ ਕਰਨ ਵਾਸਤੇ, ਉਹਨੂੰ ਦਿਨ ਦੀ ਵੀ ਪੁਲਿਸ ਕੁੱਟ ਕੇ ਘਰੋਂ ਲਗਾਈ।
ਹੂੰ
ਅਸੀਂ ਕਹਿੰਦੇ ਸੀਗੇ ਵੀ ਮਜੀਠੀਆ ਚਿੱਟਾ ਵਿਕਾਉਂਦਾ ਹੈ, ਇਹ ਚਿੱਟਾ ਵਿਕਾਉਂਦੇ ਆ। ਉਦੋਂ ਨਸ਼ਾ ਕੈਪਟਨ ਦੇ ਰਾਜ ਚ ਉਦੋਂ ਵੀ ਵੱਧ ਗਿਆ।
ਜ਼ਿਲ੍ਹੇ ਜਾਂ ਸੀਨੀਅਰ ਅਫਸਰ ਉੱਤੇ ਪਹੁੰਚਿਆ
ਉਹ ਉਹ ਤਾਂ ਪਿੱਟ ਰਹੇ ਆ ਵੀ ਉੱਥੋਂ ਦਾ ਐਮਐਲਏ ਉਹਨਾਂ ਦੇ ਨਾਲ ਰਲਿਆ ਹੋਇਆ ਹਾਂ, ਨਸ਼ਾ ਤਸਕਰਾਂ ਦੇ ਜੇ ਨਾਲ ਰਲਿਆ ਤੇ ਤਾਂ ਹੀ ਤਾਂ ਹੀ ਪੁਲਿਸ ਚੜ ਕੇ ਨਹੀਂ ਆ ਰਹੀ, ਵੀ ਪੁਲਿਸ ਤਾਂ ਹੀ ਨਹੀਂ ਆਈ।
ਨਸ਼ਾ ਤਸਕਰਾਂ ਦੇ ਨਾਲ। ਹੂੰ ਪੁਲਿਸ ਤਾਂ ਹੀ ਨਹੀਂ ਆਈ
ਤੇ ਜਿਹੜੇ ਆ ਝਾੜੂ ਵਾਲੇ ਆ, ਕਹਿੰਦੇ ਸੀ ਵੀ ਅਸੀਂ ਚੌਵੀ ਘੰਟਿਆਂ 'ਚ ਖਤਮ ਕਰ ਦਿਆਂਗੇ, ਇਹਨਾਂ ਦੇ ਰਾਜ 'ਚ ਉਦੋਂ ਵੀ ਜਿਹੜਾ ਨਸ਼ਾ ਵੀ ਇਹ ਵੱਧ ਗਿਆ।
ਜੀ। ਹੂੰ ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਮੁਕਤਸਰ ਦੇ ਵਿੱਚ, ਜਿੱਥੇ ਕਿ ਮੇਰੇ ਨਾਲ ਬਾਬਾ ਹਮੀਰ ਸਿੰਘ ਸਿੱਖ ਚਿੰਤਕ ਹੈਗੇ ਨੇ, ਜਿਹੜੇ ਗੱਲਬਾਤ ਕਰਦੇ ਨੇ ਸਿੱਖੀ ਦੀ ਤੇ ਰਾਜਨੀਤੀ ਦੀ ਗੱਲ ਵੀ ਕਰਦੇ ਨੇ। ਉਹ ਪਿਛਲੇ ਦਿਨਾਂ ਦੇ ਵਿੱਚ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਜਿਹੜੇ ਕਿ ਨਸ਼ਾ ਤਸਕਰਾਂ ਦੇ ਵੱਲੋਂ ਘਰਾਂ ਨੂੰ ਸਾੜ ਦਿੱਤਾ ਗਿਆ ਸੀ ਅੱਗ ਲਾ ਕੇ, ਉਸ ਮੁੱਦੇ ਤੇ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਜ਼ਰੂਰ ਦਿਓ। ਸੋ ਬਾਬਾ ਹਮੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ,
ਬਾਬਾ ਹਮੀਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਜੀ ਦਾ ਜੀ ਇੱਥੇ ਆਉਣ ਤੇ ਬਹੁਤ ਬਹੁਤ ਜੀ ਸ਼ਹੀਦਾਂ ਦੀ ਧਰਤੀ ਤੇ ਸਵਾਗਤ ਕਰਦੇ ਹਾਂ ਜੀ।
ਬਾਬਾ ਹਮੀਰ ਸਿੰਘ ਜੀ, ਪੰਜਾਬ ਦੇ ਵਿੱਚ ਨਸ਼ਾ ਜਿਹੜਾ ਜ਼ੋਰਾਂ ਤੇ ਚੱਲਦਾ ਹੈ। ਪਿਛਲੇ ਦਿਨਾਂ ਦੇ ਵਿੱਚ ਪਿੰਡ ਦਾਨ ਸਿੰਘ ਵਾਲਾ ਵਿੱਚ ਨਸ਼ਾ ਤਸਕਰਾਂ ਦੇ ਵੱਲੋਂ ਘੱਟੋ ਘੱਟ ਅੱਠ ਘਰਾਂ ਨੂੰ ਅੱਗ ਲਗਾਈ ਗਈ, ਜਿਹਦੇ ਵਿੱਚ ਕਈਆਂ ਦਾ ਨੁਕਸਾਨ ਵੀ ਹੋਇਆ। ਸੋ ਇਹ ਸਾਰੀ ਕਾਰਜਕਾਰੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੋਈ ਹੈ, ਕਿਵੇਂ ਵੇਖਦੇ ਹੋ ਨਸ਼ੇ ਵਾਲੀ?
ਵੇਖੋ ਜੀ, ਪਹਿਲਾਂ ਬਾਦਲ ਦੀ ਸਰਕਾਰ ਸੀ ਤੇ ਕਾਂਗਰਸੀ ਕਹਿੰਦੇ ਸੀਗੇ ਵੀ ਮਜੀਠੀਆ ਚਿੱਟਾ ਵਿਕਾਉਂਦਾ ਹੈ, ਇਹ ਚਿੱਟਾ ਵਿਕਾਉਂਦੇ ਆ।
ਜੀ, ਜੀ।
ਇਹਨਾਂ ਨੂੰ ਬਦਨਾਮ ਕਰਕੇ ਕੈਪਟਨ ਆਇਆ ਤੇ ਉਦੋਂ ਨਸ਼ਾ ਕੈਪਟਨ ਦੇ ਰਾਜ ਚ ਉਦੋਂ ਵੀ ਵੱਧ ਗਿਆ।
ਜੀ, ਜੀ।
ਤੇ ਜਿਹੜੇ ਆ ਝਾੜੂ ਵਾਲੇ ਆ, ਕਹਿੰਦੇ ਸੀ ਵੀ ਅਸੀਂ ਚੌਵੀ ਘੰਟਿਆਂ 'ਚ ਖਤਮ ਕਰ ਦਿਆਂਗੇ, ਇਹਨਾਂ ਦੇ ਰਾਜ ਚ ਉਦੋਂ ਵੀ ਜਿਹੜਾ ਨਸ਼ਾ ਵੀ ਇਹ ਵੱਧ ਗਿਆ।
ਜੀ, ਹੂੰ
ਤੇ ਜਦੋਂ ਵੀ ਕੋਈ ਪਿੰਡਾਂ ਦੇ ਵਿੱਚੋਂ ਨੌਜਵਾਨ ਉੱਠ ਕੇ ਇਕੱਠੇ ਹੁੰਦੇ ਆ, ਕਮੇਟੀਆਂ ਬਣਾਉਂਦੇ ਆ ਵੀ ਆਪਾਂ ਨਸ਼ਾ ਬੰਦ ਕਰਨਾ ਹੈ ਸਾਡੇ ਨੌਜਵਾਨ ਨਜਾਇਜ਼ ਬੱਚੇ ਮਰ ਰਹੇ ਆ ਘਰ ਦਾ ਸਮਾਨ ਵੇਚ ਰਹੇ ਆ, ਘਰਾਂ ਦੇ ਘਰ ਬਰਬਾਦ ਹੋ ਰਹੇ ਆ।
ਜੀ, ਜੀ, ਜੀ।
ਗਵਰਨਮੈਂਟ ਕਹਿੰਦੀ ਹੈ ਵੀ ਸਾਨੂੰ ਤੁਸੀਂ ਇਤਲਾਹ ਦਿਓ ਤੇ ਅਸੀਂ ਬੰਦੇ ਫੜਾਂਗੇ।
ਜੀ।
ਤੇ ਜਿਹੜਾ ਬੰਦਾ ਇਤਲਾਹ ਦੇਣ ਜਾਂਦਾ ਤੇ ਉਹਦੇ ਉੱਤੇ ਹਮਲਾ ਹੋ ਜਾਂਦਾ ਹੈ, ਉਹਨਾਂ ਨੂੰ ਕੀ ਪਤਾ ਲੱਗਦਾ ਵੀ ਫਲਾਣਾ ਬੰਦਾ ਜਾ ਕੇ ਡੈਰੀ ਦੇ ਕੇ ਆਇਆ ਵੀ ਉਹਨਾਂ ਨੂੰ ਪੁਲਿਸ ਦੱਸਦੀ ਹੈ ਵੀ ਤੁਹਾਡੇ ਉੱਤੇ ਫਲਾਣਾ ਬੰਦਾ ਡੈਰੀ ਦੇ ਕੇ ਗਿਆ ਹੈ ਤੇ ਉਸ ਪਰਿਵਾਰ ਦੇ ਉੱਤੇ ਹਮਲਾ ਰਾਤ ਨੂੰ ਹੋ ਜਾਂਦਾ ਵੀ ਉਹ ਪਲਵਿੰਦਰ ਸਿੰਘ ਝੋਟਾ, ਉਹਨੇ ਕਿੰਨਾ ਜ਼ੋਰ ਲਾਇਆ ਵੀ ਨਸ਼ਾ ਬੰਦ ਕਰਨ ਵਾਸਤੇ, ਉਹਨੂੰ ਦਿਨ ਦੀ ਵੀ ਪੁਲਿਸ ਕੁੱਟ ਕੇ ਘਰੋਂ ਲਗਾਈ
ਜੀ, ਹੂੰ ਜੀ, ਜੀ। ਹੂੰ
ਵੀ ਇੰਨਾ ਧੱਕਾ ਉਹਦੇ ਨਾਲ ਕੀਤਾ ਵੀ ਉਹ ਕਹਿੰਦੇ ਵੀ ਤੂੰ ਹਾਂ ਹਾਂ ਸਾਡੀ ਬਦਨਾਮੀ ਕਰਦਾ ਵੀ ਪੁਲਿਸ ਨਸ਼ੇ ਵਾਲੇ ਨੂੰ ਫੜਦੀ ਨਹੀਂ। ਤੇ ਗੱਲ ਵੀ ਸਹੀ ਹੈ ਵੀ ਇਹਨਾਂ ਨੂੰ ਪਾਕਿਸਤਾਨ ਦੇ ਵਿੱਚ ਜਿਹੜੇ ਬੰਦੇ ਬੈਠੇ ਹੁੰਦੇ ਉਹ ਪਤਾ ਲੱਗ ਜਾਂਦਾ ਵੀ ਪਾਕਿਸਤਾਨ 'ਚ ਬੰਦੇ ਬੈਠੇ ਆ ਤੇ ਜਿਹੜੇ ਨਸ਼ਾ ਵੇਚਦੇ ਸ਼ਰੇਆਮ, ਤੇ ਕੀ ਉਹਨਾਂ ਦਾ ਪਤਾ ਨਹੀਂ ਪੁਲਿਸ ਨੂੰ ਲੱਗਦਾ?
ਜੀ, ਜੀ ਜੀ
ਸਾਰਾ ਪਤਾ ਪੁਲਿਸ ਨੂੰ, ਪਰ ਪੁਲਿਸ ਚਿੱਟੇ ਵਾਲਿਆਂ ਨਾਲ ਮਿਲੀ ਹੋਈ ਹੈ।
ਹੂੰ ਜੀ।
ਜਿਹੜਾ ਹੁਣ ਉਸ ਅੱਠ ਪਰਿਵਾਰ ਹੈ, ਅੱਠਾਂ ਪਰਿਵਾਰਾਂ ਦੇ ਘਰ ਸਾੜ ਤੇ, ਉਹਨਾਂ ਦੀਆਂ ਪੇਟੀਆਂ ਸਾੜਤੀਆਂ, ਉਹਨਾਂ ਦੇ ਕੱਪੜੇ ਸਾੜ ਤੇ, ਉਹਨਾਂ ਦੇ ਮੰਜੇ ਸਾੜ ਤੇ।
ਹੂੰ ਬਾਬਾ ਜੀ, ਉਹਨਾਂ ਦਾ ਨੁਕਸਾਨ ਕਿੰਨਾ ਹੋਇਆ?
ਤੁਸੀਂ ਹੁਣ ਹਿਸਾਬ ਲਾ ਲਓ ਵੀ ਹੁਣ ਜੇ ਹੁਣ ਕਿ ਆਪਣੇ ਕੋਲੇ ਕੋਈ ਲਿਖਿਆ ਤਾਂ ਹੈ ਹੀ ਨਹੀਂ, ਕਿਸੇ ਦਾ ਕੋਈ ਲੱਖ ਦਾ ਹੋਇਆ ਹੋਊਗਾ, ਕਿਸੇ ਦਾ ਡੂਢ ਲੱਖ ਦਾ ਹੋਇਆ ਹੋਊਗਾ।
ਨਹੀਂ, ਜਾਨੀ ਜਾਨੀ ਨੁਕਸਾਨ,
ਜਾਨੀ ਨੁਕਸਾਨ ਚਾਰ ਪੰਜ ਬੰਦਿਆਂ ਦੇ ਸੱਟਾਂ ਵੀ ਮਾਰੀਆਂ, ਬੱਚੇ ਉਹਨਾਂ ਦੇ ਦੱਸਦੇ ਵੀ ਦਾਖਲ ਹੈ ਅਗਲਿਆਂ ਦੇ ਘਰ ਵੀ ਸਾੜਤੇ, ਬੱਚੇ ਵੀ ਵੱਢ ਤੇ।
ਜੀ। ਹੂੰ
ਤੇ ਉੱਥੇ ਮੁਲਾਜ਼ਮ ਕਿੰਨੇ ਜਾਂਦੇ ਆ? ਤਿੰਨ। ਜਿਹੜੀ ਵੀਡੀਓ ਆ ਰਹੀ ਹੈ ਨਾ, ਤਿੰਨ ਤਿੰਨ ਮੁਲਾਜ਼ਮ ਗਏ ਉੱਥੇ ਵੀ ਇੱਕ ਹੌਲਦਾਰ ਤੇ ਦੋ ਦੋ ਸਿਪਾਹੀ।
ਜੀ,
ਐਡਾ ਵੱਡਾ ਕਾਂਡ ਹੋਇਆ ਹੋਵੇ ਵੀ ਅੱਠ ਘਰ ਬਰਬਾਦ ਕੀਤੇ ਜਾਣ ਤੇ ਥਾਣੇਦਾਰ ਵੀ ਉੱਥੇ ਨਾ ਜਾਵੇ, ਡੀਐਸਪੀ ਨਾ ਜਾਵੇ, ਐਸਐਸਪੀ ਨਾ ਜਾਵੇ।
ਹੂੰ ਜੀ,
ਹੱਕ ਤਾਂ ਐਸਐਸਪੀ ਦਾ ਬਣਦਾ ਸੀ।
ਬਾਬਾ ਜੀ, ਪੰਜਾਬ ਦੇ ਲੋਕਾਂ ਨੇ ਤਾਂ ਬਦਲਾਅ ਕੀਤਾ ਸੀਗਾ।
ਉਹ ਬਦਲਾਅ ਜਿਹੜਾ ਕਹਿੰਦੇ ਸੀ ਨਾ ਵੀ ਇਹ ਇਨਕਲਾਬ ਆਊਗਾ, ਤੇ ਉਹ ਇਨਕਲਾਬ ਆ ਗਿਆ।
ਹੂੰ ਹੂੰ
ਉਹ ਲਿਆ ਤਾਂ ਵੀ ਇਨਕਲਾਬ ਲੋਕਾਂ ਦੇ ਘਰ ਉਜਾੜਨ ਦਾ ਲਿਆ ਤਾ ਵੀ ਜਿਹੜੇ ਵਸਦੇ ਸੁਖੀ ਘਰੇ ਵਸਦੇ ਸੀ, ਉਹ ਉਹ ਇਸ ਨਵੇਂ ਇਨਕਲਾਬ ਨੇ ਦੂਜਾ ਵੀ ਉਹ ਰੰਗ ਚਾੜਤੇ ਹੈ।
ਜੀ। ਜੀ ਜੀ ਹੂੰ
ਵੀ ਜਿਹੜੀ ਇਹ bhagwant mann ਕਹਿੰਦਾ ਸੀ ਕਾਂਗਰਸ ਮਾੜੀ ਹੈ ਵੀ ਅਸੀਂ ਚੌਵੀ ਘੰਟੇ ਚ ਨਸ਼ਾ ਬੰਦ ਕਰਾਂਗੇ, ਤੇ ਆ ਵੇਲਾ ਅੱਠ ਅੱਠ ਘਰ ਦੂਜਾ ਉਜਾੜ ਤੇ ਗਰੀਬ ਬੰਦੇ, ਉਹਨਾਂ ਕੋਲੇ ਮੰਜਾ ਨਹੀਂ ਰਹਿ ਗਿਆ, ਘਰੇ ਕੱਪੜਾ ਨਹੀਂ ਰਹਿ ਗਿਆ, ਵੀ ਉਹਨਾਂ ਦੀਆਂ ਪੇਟੀਆਂ ਵੀ ਸਾੜਤੀਆਂ, ਵੀ ਉਹਨਾਂ ਦਾ ਛੱਡੇ ਕੱਖ ਨਹੀਂ।
ਹੂੰ ਪੰਜਾਬ ਸਰਕਾਰ ਦਾ ਕੋਈ ਐਮਐਲਏ ਜਾਂ ਸੀਨੀਅਰ ਅਫਸਰ ਉੱਤੇ ਪਹੁੰਚਿਆ?
ਉਹ ਉਹ ਤਾਂ ਪਿੱਟ ਰਹੇ ਆ ਵੀ ਉੱਥੋਂ ਦਾ ਐਮਐਲਏ ਉਹਨਾਂ ਦੇ ਨਾਲ ਰਲਿਆ ਹੋਇਆ ਹਾਂ, ਨਸ਼ਾ ਤਸਕਰਾਂ ਦੇ ਜੇ ਨਾਲ ਰਲਿਆ ਤੇ ਤਾਂ ਹੀ ਤਾਂ ਹੀ ਪੁਲਿਸ ਚੜ ਕੇ ਨਹੀਂ ਆ ਰਹੀ।
ਨਸ਼ਾ ਤਸਕਰਾਂ ਦੇ ਨਾਲ। ਹੂੰ ਪੁਲਿਸ ਤਾਂ ਹੀ ਨਹੀਂ ਆਈ।
ਵੀ ਪੁਲਿਸ ਤਾਂ ਹੀ ਨਹੀਂ ਆਈ। ਨਹੀਂ, ਮਾਮੂਲੀ ਗੱਲ ਹੋਵੇ ਤੇ ਪੁਲਿਸ ਕਿਵੇਂ ਦੀ ਘੇਰੇ ਪਾ ਪਾ ਫੜਦੀ ਲੋਕਾਂ ਨੂੰ।
ਬਾਬਾ ਹਮੀਰ ਸਿੰਘ ਜੀ, ਇਹ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਆਇਆ ਹੈ ਬਹੁਤ ਲੰਬੇ ਸਮੇਂ ਤੋਂ, ਹਜ਼ਾਰਾਂ ਨੌਜਵਾਨ ਮਰ ਗਏ, ਲੇਕਿਨ ਨਸ਼ਾ ਦੇਣ ਕਿਹਦੀ ਹੈ?
ਵੇਖੋ ਜੀ, ਇਹ ਦੇਣ ਸਭ ਤੋਂ ਵੱਡੀ ਦੇਣ ਤਾਂ ਹੈਗੀ ਸਾਡੀ ਇਹ ਪਾਕਿਸਤਾਨ ਦੀ, ਵੀ ਇਹ ਸਾਡਾ ਬਾਰਡਰ ਏਰੀਆ। ਦੂਜੀ ਦੇਣ ਸਾਡੇ ਲੀਡਰਾਂ ਦੀ ਹੈ। ਜੇ ਲੀਡਰ ਚਾਹਣ ਤੇ ਸਰਕਾਰ ਕੋਈ ਵੀ ਮੌਕੇ ਦੀ, ਜਿਵੇਂ ਹੁਣ ਅਕਾਲੀ ਸਰਕਾਰ ਸੀ, ਕਾਂਗਰਸੀ ਸਰਕਾਰ ਸੀ, ਵੀ ਇਹਦੇ ਚੋਂ ਪੈਸਾ ਬਹੁਤ ਤਗੜਾ ਬਣਦਾ, ਵੀ ਇੱਕ ਕਿਲੋ ਕਰੋੜਾਂ ਦੇ ਵਿੱਚ ਵਿਕਦੀ, ਅਲਾਂ ਦਾ ਵੀ ਇੱਕ ਕਿਲੋ ਵੇਚ ਲਾਂਗੇ ਤੇ ਕੋਈ ਕਰੋੜ ਡੇਢ ਡੇਢ ਕਰੋੜ ਵੱਟ ਲਾਂਗੇ।
ਕਿਹੜੇ ਲੀਡਰ? ਜੀ ਜੀ
ਤੇ ਜਿਹੜਾ ਨਸ਼ਾ ਹੁਣ ਇਹ ਪੁਲਿਸ ਫੜਦੀ ਹੈ ਤੇ ਉਹ ਉਹੀ ਨਸ਼ਾ ਮੁੜ ਕੇ ਵਾਪਸ ਵਾਪਸ ਲੋਕਾਂ ਕੋਲੇ ਆ ਜਾਂਦਾ।
ਜੀ ਜੀ
ਜੇ ਉਹੀ ਨਸ਼ਾ ਸਾੜਿਆ ਜਾਵੇ ਤੁਰਤੀ ਤੇ ਇੰਨਾ ਇੰਨਾ ਇਹ ਦੂਜਾ ਵੀ ਨਸ਼ਾ ਦੂਜਾ ਪੰਜਾਬ ਦੇ ਵਿੱਚ ਹੈ ਜਿਹੜਾ ਇਹ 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 ਵਧੇ ਹੀ ਨਾ, ਇਹ ਵਧੇ ਹੀ ਨਾ।
ਹੂੰ ਸੋ ਬਾਬਾ ਹਮੀਰ ਸਿੰਘ ਜੀ, ਥੋੜੇ ਜਿਹੇ ਸ਼ਬਦਾਂ 'ਚ ਗੱਲ ਕਹੋ, ਜਿਹੜੀ ਨਵੀਂ ਪਾਰਟੀ ਅੱਜ ਦਾ ਐਲਾਨ ਹੋ ਗਿਆ ਮਾਘੀ ਦੇ ਮੇਲੇ ਤੇ, ਤੁਹਾਨੂੰ ਲੱਗਦਾ ਵੀ ਨਵੀਂ ਪਾਰਟੀ ਨਸ਼ੇ ਨੂੰ ਖਤਮ ਕਰੇਗੀ ਨਾ ਪੰਜਾਬ ਦੇ ਨੌਜਵਾਨਾਂ ਨੂੰ ਬਚਾ ਲੇਗੀ?
ਹਾਂਜੀ, ਵੇਖੋ ਜੀ, ਇਹ ਜਿਹੜੀ ਹੱਡੀ ਹੈ ਨਾ, ਜਦੋਂ ਜਿਵੇਂ ਕੁੱਤਾ ਹੱਡੀ ਨੂੰ ਦੂਜਾ ਚੂਸਦਾ ਤੇ ਉਹ ਹੱਡੀ ਵਿੱਚ ਵੱਜਦੀ ਹੈ ਅੰਦਰ ਬਾਹਰ ਤੇ ਲਹੂ ਕੱਢਦੀ ਹੈ, ਉਹ ਕਹਿੰਦਾ ਯਾਰ ਹੱਡੀ ਬੜੀ ਕਰਾਰੀ ਹੈ।
ਹੂੰ ਜੀ ਜੀ ਜੀ
ਇਹ ਜਿਹੜੀ ਮਾਇਆ ਦੀ ਹੱਡੀ ਹੈ ਨਾ, ਜਿੰਨਾ ਚਿਰ ਇਹ ਹੈ ਨਾ, ਓਨਾ ਚਿਰ ਨਸ਼ਾ ਬੰਦ ਨਹੀਂ ਹੋ ਸਕਦਾ।
ਜੀ ਜੀ
ਕੋਈ ਬੰਦਾ ਉਹ ਕਹਿੰਦਾ ਵੀ ਮੇਰਾ ਹੁਣ ਟਾਈਮ ਆਇਆ ਹੈ ਤੇ ਵੀ ਹੁਣ ਮੈਂ ਆਪਦਾ ਵੀ ਘਰ ਪੂਰਾ ਇੱਕ ਵਾਰੀ ਕਰ ਲਾਂ, ਮੁੜ ਕੇ ਖਬਰ ਆਉਣਾ ਕਿ ਨਹੀਂ ਆਉਣਾ।
ਹੂੰ
ਨਸ਼ਾ ਮੇਰੇ ਮੁਤਾਬਕ ਨਹੀਂ ਬੰਦ ਹੋ ਸਕਦਾ।
ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਹੈ ਬਾਬਾ ਹਮੀਰ ਸਿੰਘ ਮੁਕਤਸਰ ਵਾਲੇ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈਗੀ, ਜਿਵੇਂ ਨਸ਼ਾ ਤਸਕਰ ਸੀਗੇ ਜਿਨ੍ਹਾਂ ਨੇ ਅੱਠ ਘਰਾਂ ਨੂੰ ਅੱਗ ਲਾਈ ਸੀ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ। ਸੋ ਇਸ ਵੀਡੀਓ ਤੇ ਤੁਸੀਂ ਆਪਣੇ ਕਮੈਂਟ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਬਾਬਾ ਜੀ, ਧੰਨਵਾਦ, ਧੰਨਵਾਦ ਜਾਣਕਾਰੀ ਦੇਣ ਵਾਸਤੇ।
ਆਪ ਦਾ ਜੀ ਇੱਥੇ ਆਉਣ ਦੇ ਉੱਤੇ ਤੇ ਆਪ ਜੀ ਦਾ ਜੀ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।